ਟੀਵੀ A H I ਚੌਵੀ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਠੇਕੇਦਾਰ ਅਮਰਜੀਤ ਅਤੇ ਸਮੂਹ ਪਰਿਵਾਰ ਵੱਲੋਂ ਸੰਤ ਬਾਪੂ ਬੇਲਾ ਸਿੰਘ ਜੀ ਦੀ ਬਰਸੀ ਪਿੰਡ ਮਸਾਣਾ ਵਿਖੇ ਬੜੀ ਸ਼ਰਧਾ ਸਤਿਕਾਰ ਸਹਿਤ ਮਨਾਈ ਗਈ, ਜਿਸ ਦੌਰਾਨ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਭੋਗ ਉਪਰੰਤ ਭਾਈ ਹਰਜੀਤ ਸਿੰਘ ਜਥੇ ਵੱਲੋਂ ਇਲਾਹੀ ਬਾਣੀ ਦਾ ਕਥਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ ਗਿਆ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਕਸ਼ਮੀਰ ਸਿੰਘ ਵਾਲਾ, ਵਾਇਸ ਆਫ ਧਾਰੀਵਾਲ ਦੇ ਕਨਵੀਨਰ ਡਾਕਟਰ ਕਮਲਜੀਤ ਸਿੰਘ ਕੇਜੇ, ਤਹਿਸੀਲਦਾਰ ਬਾਬਾ ਸਿੰਘ ਸਮੇਤ ਪਹੁੰਚੀਆਂ ਅਹਿਮ ਸ਼ਖਸੀਅਤਾਂ ਨੇ ਬਾਪੂ ਬੇਲਾ ਸਿੰਘ ਨੂੰ ਯਾਦ ਕਰਦੇ ਹੋਏ ਦੱਸਿਆ ਕਿ ਉਹ ਬਹੁਤ ਨੇਕ, ਮਿਲਣਸਾਰ ਅਤੇ ਹਰ ਵਕਤ ਨਾਮ ਸਿਮਰਨ ਵਾਲੇ ਸਨ, ਜਿਨ੍ਹਾਂ ਨੂੰ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣਾ ਤੇ ਰੱਬ ਨਾਲੋਂ ਵੱਧ ਵਿਸ਼ਵਾਸ ਸੀ। ਜਦ ਕਿ ਫਰਵਰੀ ਉੱਨੀ ਸੌ ਸਤੱਤਰ ਨੂੰ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣਾ ਵਾਲਿਆਂ ਨੇ ਬੇਲਾ ਸਿੰਘ ਦੀ ਬੇਨਤੀ ਤੇ ਪਿੰਡ ਮਸਾਣੇ ਵਿਖੇ ਉਹਨਾਂ ਦੇ ਗ੍ਰਹਿ ਪਹੁੰਚ ਕੇ ਪਰਿਵਾਰ ਨੂੰ ਅਸ਼ੀਰਵਾਦ ਦਿੱਤਾ ਸੀ। ਉਹਨਾਂ ਨੇ ਕਿਹਾ ਕਿ ਠੇਕੇਦਾਰ ਅਮਰਜੀਤ ਸਿੰਘ ਨੇ ਆਪਣੇ ਪਿਤਾ ਬੇਲਾ ਸਿੰਘ ਜੀ ਦੀ ਬਰਸੀ ਮਨਾਉਂਦੇ ਹੋਏ ਇੱਕ ਵੱਡਾ ਹਾਲ ਧਾਰਮਿਕ ਸਾਂਝੇ ਕਾਰਜਾਂ ਲਈ ਪਿੰਡ ਵਾਸੀਆਂ ਦੇ ਸਪੁਰਦ ਕਰ ਦਿੱਤਾ, ਜਿੱਥੇ ਰੋਜ਼ਾਨਾ ਨਿਤਨੇਮ ਹੋਇਆ ਕਰੇਗਾ। ਸਮਾਗਮ ਦੌਰਾਨ ਤੀਹ ਲੋੜਵੰਦ ਪਰਿਵਾਰਾਂ ਨੂੰ ਕੰਬਲ ਵੰਡੇ ਗਏ ਅਤੇ ਚਾਹ ਪਕੌੜੇ ਤੋਂ ਇਲਾਵਾ ਗੁਰੂ ਕਾ ਅਤੁੱਟ ਲੰਗਰ ਵਰਤਿਆ। ਠੇਕੇਦਾਰ ਅਮਰਜੀਤ ਸਿੰਘ ਨੇ ਪਹੁੰਚੀਆਂ ਅਹਿਮ ਸ਼ਖਸੀਅਤਾਂ ਨੂੰ ਗੁਰੂ ਘਰ ਦੀ ਬਖਸ਼ਿਸ਼ ਸਰੋਪਾਉ ਪਾ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਤੇ ਦਲਜੀਤ ਸਿੰਘ ਛੋਟੇਪੁਰ, ਪਵਨ ਕੁਮਾਰ, ਜ਼ਿਲ੍ਹਾ ਜੁਆਇੰਟ ਸਕੱਤਰ B C wing Aam Aadmi party, engineer Rajinder Singh, captain Rupinder Singh, doctor Arjan Singh, Swaran Singh, Balwinder Singh, Ajit Singh Janu, Jasjit Singh, Sarabjit Singh Masana, ਆਪ ਆਗੂ ਜਗਤਾਰ ਸਿੰਘ ਮਸਾਣਾ, ਇਕਬਾਲ ਮਸੀਹ ਮਸਾਣਾ, ਬਲਵਿੰਦਰ ਸਿੰਘ ਭੋਜਰਾਜ ਤੋਂ ਵਾ- ਇਲਾਵਾ ਵੱਡੀ ਗਿਣਤੀ 'ਚ ਸੰਗਤਾਂ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੇ ਨਾਲ ਅਰੁਣ ਕੁਮਾਰ ਦੀ ਖਾਸ ਰਿਪੋਰਟ।
ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਦਾ ਦਿਨ ਹੈ ਕਿ ਅੱਜ ਪਿੰਡ ਮਸਾਣਿਆਂ ਦੀ ਸਾਰੀ ਸੰਗਤ ਉਸ ਸਥਾਨ ਤੇ ਬੈਠੀ ਹੈ ਜਿਸ ਸਥਾਨ ਤੇ ਬਾਬਾ ਹਜ਼ਾਰਾ ਸਿੰਘ ਜੀ ਨਿੱਕੇ ਘੁੰਮਣਾ ਵਾਲਿਆਂ ਨੇ ਔਰ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਹੈ। ਔਰ ਇਹ ਉਪਰਾਲਾ ਜਿਹੜਾ ਹੈਗਾ ਸਰਦਾਰ ਅਮਰਜੀਤ ਸਿੰਘ ਜੀ, ਜਿਹੜੇ ਤੁਹਾਡੇ ਪਿੰਡ ਦੇ ਹੀ ਰਹਿਣ ਵਾਲੇ ਨੇ, ਜਿਹੜੇ ਕਿ ਹੁਣ ਕਾਫੀ ਲੰਬੇ ਸਮੇਂ ਤੋਂ ਪਠਾਨਕੋਟ ਤੋਂ ਪਠਾਨਕੋਟ ਚਲੇ ਗਏ ਨੇ ਔਰ ਮੈਂ ਵੀ ਉਹਨਾਂ ਨੂੰ ਲੰਬੇ ਸਮੇਂ ਤੋਂ ਜਾਣਦਾ।
ਤੇ ਉਹਨਾਂ ਨੇ ਬਹੁਤ ਸੇਵਾ ਕੀਤੀ ਹੈ, ਸਮਾਜਿਕ ਤੌਰ ਤੇ ਵੀ, ਰਾਜਨੀਤਿਕ ਤੌਰ ਤੇ ਵੀ ਤੇ ਆਰਥਿਕ ਤੌਰ ਤੇ ਵੀ ਉਹ ਲੋਕਾਂ ਦੀ ਸੇਵਾ ਕਰਦੇ ਰਹਿੰਦੇ ਨੇ। ਔਰ ਇਹ ਬੜਾ ਖੁਸ਼ੀਆਂ ਵਾਲਾ ਦਿਨ ਹੈ ਕਿ ਉਹਨਾਂ ਨੇ ਆਪਣੇ ਪਿਤਾ ਜੀ ਦੀ ਪਵਿੱਤਰ ਯਾਦ ਦੇ ਵਿੱਚ ਜਿਹੜਾ ਹੈਗਾ ਇਹ ਹਾਲ ਜਿਹੜਾ ਹੈਗਾ ਬਣਾ ਕੇ ਪਿੰਡ ਨੂੰ ਸਮਰਪਿਤ ਕਰਤਾ ਕਿ ਤੁਸੀਂ ਇੱਥੇ ਆ ਕੇ ਸਵੇਰੇ ਰੋਜ਼ ਜਪਜੀ ਸਾਹਿਬ ਦਾ ਪਾਠ ਕਰੋ ਔਰ ਗੁਰੂ ਨਾਲ ਲ- ਲ- ਗੁਰੂ ਦਾ ਰਾ- ਗੁਰੂ ਜੀ ਦਾ ਲੜ ਲੈ ਕੇ ਉਹਨਾਂ ਤੇ ਜਿਹੜੇ ਹੈਗਾ ਆਸ਼ੀਰਵਾਦ ਲੈ ਕੇ ਆਪਣੇ ਕੰਮ ਸ਼ੁਰੂ ਕਰੋ। ਸੋ ਮੈਂ ਤੁਹਾਨੂੰ ਸਾਰੇ ਪਿੰਡ ਵਾਸੀਆਂ ਨੂੰ, ਅ, ਸਰਦਾਰ ਅਮਰਜੀਤ ਸਿੰਘ ਜੀ ਠੇਕੇਦਾਰ ਸਾਹਿਬ ਔਰ ਬਾਕੀ ਜਿੰਨੇ ਵੀ ਸੰਗਤ ਆਈ ਹੈ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਮੈਂ ਇਹੀ ਬੇਨਤੀ ਕਰਦਾ ਕਿ ਅਸੀਂ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਦੇ ਵਿੱਚ ਜਾ ਕੇ ਕੋਈ ਨਾ ਕੋਈ ਅਸੀਂ ਸੰਦੇਸ਼ ਲੈ ਕੇ ਜਾਣਾ ਹੈਗਾ। ਕਿੰਨਾ ਅੱਛਾ ਕਿ ਉਹ ਆਪਣੇ ਪਿੰਡ ਨੂੰ ਯਾਦ ਰੱਖਦੇ ਆ, ਉਹ ਆਪਣੇ ਬਜ਼ੁਰਗਾਂ ਨੂੰ ਯਾਦ ਰੱਖਦੇ ਆ ਔਰ ਉਹ ਉਹਨਾਂ ਨੇ ਇਹ ਜਿਹੜਾ ਆਪਣਾ ਘਰ ਹੈਗਾ, ਜਿਹੜਾ ਇਹ ਸਥਾਨ ਹੈਗਾ, ਇਹ ਪਿੰਡ ਲਈ ਹੀ ਦਾਨ ਕਰਤਾ ਕਿ ਤੁਸੀਂ ਆ ਕੇ ਇੱਥੇ ਬੈਠੋ, ਗੁਰੂ ਸਾਹਿਬ ਨਾਲ ਆਸ਼ੀਰਵਾਦ ਲਓ। ਮੈਂ ਅਹ, ਅਖੀਰ 'ਚ ਬੇਨਤੀ ਕਰਦਾ ਕਿ ਅਸੀਂ ਸਾਰਿਆਂ ਨੇ ਗੁਰੂ ਨਾਨਕ ਦੇਵ ਜੀ ਜਿਹੜਾ ਸਾਨੂੰ ਸੰਦੇਸ਼ ਦੇ ਅਹ, ਦੇ ਕੇ ਗਏ ਨੇ, ਨਾਮ ਜਪੋ, ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਅਗਰ ਅਸੀਂ ਨਾਮ ਜਪ ਕੇ ਗੁਰੂ ਨਾਲ ਜੁੜ ਕੇ ਸਾਨੂੰ ਬਹੁਤ ਅਹ, ਜਿਹੜੀ ਹੈਗੀ ਆ ਉਹ ਸ਼ਕਤੀ ਮਿਲਦੀ ਹੈ। ਅਗਰ ਕਿਰਤ ਕਰਦੇ ਹਾਂ ਤੇ ਦਸਾਂ ਨਹੁੰਆਂ ਦੀ ਕਿਰਤ ਦੇ ਵਿੱਚ ਹਮੇਸ਼ਾ ਹੀ ਇਜ਼ਾਫਾ ਹੀ ਹੁੰਦਾ, ਇਜ਼ਾਫਾ ਬਹੁਤ ਦੂਰ ਤੱਕ ਲੈ ਜਾਂਦਾ। ਔਰ ਜੇ ਅਸੀਂ ਵੰਡ ਕੇ ਛਕਦੇ ਹਾਂ ਕਿ ਆਪਣੇ ਸਾਰੇ ਭਰਾਵਾਂ ਨੂੰ, ਆਪਣੇ ਪਿੰਡ ਦੇ ਲੋਕਾਂ ਨੂੰ, ਜਿਸ ਤਰ੍ਹਾਂ ਅਹ, ਠੇਕੇਦਾਰ ਸਾਹਿਬ ਨੇ ਅੱਜ ਆਪਣੇ ਭਰਾਵਾਂ ਨੂੰ ਇੱਥੇ ਥੋੜ੍ਹਾ ਥੋੜ੍ਹਾ ਜੋ ਵੀ ਉਹ ਸਰ ਸਕਦੇ ਸੀਗੇ, ਉਹਨਾਂ ਨੇ ਵੰਡ ਕੇ ਉਹਨਾਂ ਨੂੰ ਉਹਨਾਂ ਦੀ ਸੇਵਾ ਕੀਤੀ ਹੈ। ਇਸ ਤਰ੍ਹਾਂ ਅਸੀਂ ਕਰਦੇ ਰਹੀਏ ਤੇ ਸਾਡਾ ਆਪਣਾ ਪਿੰਡ, ਸਾਡਾ ਆਪਣਾ ਪਰਿਵਾਰ, ਸਾਡਾ ਆਪਣਾ ਪੰਜਾਬ ਜਿਹੜਾ ਹੈਗਾ ਤਰੱਕੀਆਂ ਤੇ ਰਾਹ ਰਾਹ- ਤਰੱਕੀ ਦੇ ਰਾਹ ਤੇ ਰਹੇਗਾ। ਸੋ ਮੈਂ ਫਿਰ ਅ, ਬਾਪੂ ਜੀ ਨੂੰ ਯਾਦ ਕਰਦਾ ਔਰ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਚਰਨਾਂ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਨਮਨ ਹੁੰਦਾ ਔਰ ਸਾਰਿਆਂ ਨੂੰ ਇਹ ਕਹਾਂਗਾ ਕਿ ਤੁਸੀਂ ਵੀ ਇਸੇ ਤਰ੍ਹਾਂ ਦੇ ਕਾਰਜ ਕਰਦੇ ਰਹਿਣਾ ਔਰ ਖੁਸ਼ੀਆਂ ਪ੍ਰਾਪਤ ਕਰਦੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ।
ਸਰਦਾਰ ਅਮਰਜੀਤ ਸਿੰਘ ਠੇਕੇਦਾਰ, ਜੋ ਕਿ ਇਸੇ ਸਥਾਨ ਤੋਂ ਇਹਨਾਂ ਨੇ ਵਿੱਦਿਆ ਪ੍ਰਾਪਤ ਕੀਤੀ, ਮੈਟ੍ਰਿਕ ਤੱਕ ਦੀ ਪੜ੍ਹਾਈ ਕੀਤੀ, ਇੱਥੇ ਜੰਮੇ ਪਲੇ, ਤਰੱਕੀਆਂ ਕੀਤੀਆਂ। ਅੱਜ ਆਪਣੇ ਜਨਮ ਸਥਾਨ ਨੂੰ ਸੰਤਾਂ ਦੇ, ਸੰਤ ਬਾਬਾ ਹਜ਼ਾਰਾ ਸਿੰਘ ਦੇ ਚਰਨ ਇੱਥੇ ਪਏ ਸੀ, ਉਹਨਾਂ ਨੂੰ ਮੁੱਖ ਰੱਖਦਿਆਂ, ਆਪਣੇ ਪਿਤਾ ਜੀ ਦੀ ਯਾਦ ਨੂੰ, ਮਾਤਾ ਜੀ ਦੀ ਯਾਦ ਨੂੰ ਮੁੱਖ ਰੱਖਦਿਆਂ ਇਹਨਾਂ ਨੇ ਇਹ ਉਪਰਾਲਾ ਕੀਤਾ ਵਾ ਕਿ ਬਹੁਤ ਵੱਡਾ ਹਾਲ ਬਣਾ ਕੇ ਜੋ ਸੰਗਤਾਂ ਦੇ ਸੰਗਤਾਂ ਨੇ ਸਪੁਰਦ ਕੀਤਾ ਗਿਆ। ਇੱਥੇ ਰੱਬ ਰੱਬ ਹੋਏਗਾ, ਰੱਬ ਦਾ ਨਾਮ ਜਪਿਆ ਕਰਨਗੇ, ਭਲੇ ਦੀਆਂ ਗੱਲਾਂ ਹੋਣਗੀਆਂ। ਆਉਣ ਵਾਲੇ ਸਮੇਂ 'ਚ ਵੀ ਉਹਨਾਂ ਕਿਹਾ ਕਿ ਹਰ ਸਾਲ ਅਸੀਂ ਆਪਣੇ ਮਾਤਾ ਪਿਤਾ ਦੀ ਯਾਦ, ਸੰਤਾਂ ਦੀ ਯਾਦ, ਨਗਰ ਵਾਲਿਆਂ ਨਾਲ ਪ੍ਰੇਮ ਭਾਵ ਇਹ ਰੱਖਾਂਗੇ ਹਰ ਸਾਲ। ਸੋ ਇਹਨਾਂ ਨੇ ਬਹੁਤ ਵਧੀਆ ਉਪਰਾਲਾ ਕੀਤਾ। ਇਹੋ ਜਿਹੇ ਉਪਰਾਲੇ ਆਪਣੇ ਮਾਪੇ ਦੀ ਸੇਵਾ ਕਰਨ ਲਈ ਸਾਰਿਆਂ ਨੂੰ ਕਰਨੇ ਚਾਹੀਦੇ। ਇਹਨਾਂ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਆ ਕਿ ਅਸੀਂ ਆਪਣੇ ਮਾਪੇ ਨੂੰ ਪਿਆਰ ਕਰੀਏ, ਉਹਨਾਂ ਦੇ ਹਰ ਦੁੱਖ ਸੁੱਖ 'ਚ ਸਹਾਇਤਾ ਹੋਈਏ, ਜੋ ਆਵਾਜ਼ ਮਾਰਨ ਉਹਨਾਂ ਦੀ ਗੱਲ ਸੁਣੀਏ। ਇਹ ਬਹੁਤ ਹੀ ਵੱਡਾ ਉਪਰਾਲਾ ਜੀ।
ਗਰੀਬ ਦਾ ਮੂੰਹ ਗੁਰੂ ਦੀ ਗੋਲਕ ਕਿਹਾ ਗਿਆ ਗੁਰੂ ਨੇ। ਜੇ ਅਸੀਂ ਦਾਨ ਪੁੰਨ ਕਰਦੇ ਆ, ਇਹ ਕਈ ਗੁਣਾ ਵੱਧ ਫਲ ਕੇ ਫਲ ਮਿਲਦਾ ਇਹਦਾ। ਸੋ ਇਹ ਵੀ ਬਹੁਤ ਉਪਰਾਲਾ ਵਾ, ਠੰਡ ਦੇ ਬਹੁਤ ਦਿਨ ਆ, ਇਹਦੇ 'ਚ ਇਹਨਾਂ ਨੇ ਜੋ ਵੀ ਉਪਰਾਲਾ ਗਰੀਬਾਂ ਵਾਸਤੇ ਕੀਤਾ, ਕੰਬਲ ਵੰਡੇ ਆ, ਹੋਰ ਦਾਨ ਪੁੰਨ ਕੀਤਾ, ਬਹੁਤ ਚੰਗੀ ਗੱਲ ਆ। ਸਾਨੂੰ ਆਪਣਾ ਦਸਵੰਧ ਕੱਢਣਾ ਚਾਹੀਦਾ, ਗੁਰੂ ਦੀ ਸੇਵਾ 'ਚ ਕੱਢ ਲਈਏ, ਗਰੀਬਾਂ ਨੂੰ ਦਾਨ ਕਰ ਲਈਏ। ਇਹ ਬਹੁਤ ਵਧੀਆ ਉਪਰਾਲਾ ਇਹਨਾਂ ਦੀ, ਅਸੀਂ ਇਹਨਾਂ ਤੋਂ ਸੇਧ ਲਵਾਂਗੇ ਸਾਰੇ ਨਗਰ ਵਾਲੇ ਜੀ।
ਮੈਂ ਜੀ ਭਾਜੀ ਅਮਰਜੀਤ ਠੇਕੇਦਾਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਪਿੰਡ ਦੇ ਵਿੱਚ ਹੀ ਪਲੇ ਤੇ ਪਲ ਕੇ ਪਰਵਰਿਸ਼ ਹੋ ਕੇ ਜੋ ਇੱਥੋਂ ਜਾ ਕੇ ਫਿਰ ਇਹਨਾਂ ਨੇ ਦੁਬਾਰਾ ਇਹ ਸਾਡੇ ਪਿੰਡ ਨੂੰ ਬਹੁਤ ਇੱਕ ਖੁਸ਼ੀ ਵਾਲਾ ਸੰਦੇਸ਼ ਦਿੱਤਾ, ਇੱਕ ਬਹੁਤ ਹੀ ਗਰੀਬਾਂ ਦੇ ਵਾਸਤੇ ਜੋ ਹਾਲ ਬਣਾ ਕੇ ਦਿੱਤਾ ਤੇ ਇਸ ਨਗਰ ਦੇ ਵਿੱਚ ਇਹਨਾਂ ਨੇ ਹਰ ਸਾਲ ਇਹ ਦਿਨ ਮਨਾਉਣ ਦੇ ਵਾਸਤੇ ਭਾਈ ਬੇਲਾ ਸਿੰਘ ਹੁਣਾਂ ਦੇ ਵਾਸਤੇ ਜੋ ਇਹਨਾਂ ਦੀ ਯਾਦ ਵਿੱਚ ਮਨਾਉਣ ਦੇ ਵਾਸਤੇ ਦਿੱਤਾ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਹਾਂਜੀ ਸਰ, ਅੱਜ ਦੱਸ ਦਿਓ, ਪਿੰਡ ਮਸਾਣਾ ਵਿਖੇ ਆਪਣੇ ਬਜ਼ੁਰਗਾਂ ਦੀ ਯਾਦ ਵਿੱਚ ਤੁਸੀਂ ਮਤਲਬ ਵੀ ਸਮਾਗਮ ਕਰਾਇਆ ਵਾ, ਤੇ ਕੀ ਕਹਿਣਾ ਚਾਹੁੰਦੇ ਹੋ?
ਅੱਜ ਧੰਨ ਧੰਨ ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੇ ਅਸ਼ੀਰਵਾਦ ਸਦਕਾ, ਕਿਉਂਕਿ ਸੰਨ ਉੱਨੀ ਸੌ ਸਤੱਤਰ ਦੇ ਵਿੱਚ ਫਰਵਰੀ ਮਹੀਨੇ ਸੰਤ ਬਾਬਾ ਹਜ਼ਾਰਾ ਸਿੰਘ ਜੀ ਇਸ ਪਿੰਡ ਦੇ ਵਿੱਚ, ਇਸ ਘਰ ਦੇ ਵਿੱਚ, ਸਥਾਨ ਦੇ ਵਿੱਚ ਉਹਨਾਂ ਦਰਸ਼ਨ ਦਿੱਤੇ ਸੀ ਔਰ ਪਰਿਵਾਰ ਨੂੰ ਅਸ਼ੀਰਵਾਦ ਦਿੱਤਾ ਸੀ। ਔਰ ਸਾਡੇ ਬਜ਼ੁਰਗ ਸਵਰਗਵਾਸੀ ਸਰਦਾਰ ਬੇਲਾ ਸਿੰਘ ਜੀ ਔਰ ਸਵਰਗਵਾਸੀ ਮਾਤਾ ਪਿਆਰ ਕੌਰ ਜੀ ਦੀ ਸਦਕਾ ਅੱਜ ਅਸੀਂ ਜੋ ਵੀ ਹੈ ਸੰਤ ਬਾਬਾ ਹਜ਼ਾਰਾ ਸਿੰਘ ਦੀ ਦੇਣ ਔਰ ਬਜ਼ੁਰਗਾਂ ਦੇ ਅਸ਼ੀਰਵਾਦ ਦੇ ਨਾਲ ਹਾਂ। ਔਰ ਅੱਜ ਉਹਨਾਂ ਤੋਂ ਉਹਨਾਂ ਨੂੰ ਯਾਦ ਕਰਦੇ ਹੋਏ ਸੰਤ ਬਾਬਾ ਹਜ਼ਾਰਾ ਸਿੰਘ ਦੀ ਮਿਹਰ ਸਦਕਾ ਆਪਣੇ ਬਜ਼ੁਰਗਾਂ ਦੀ ਨੂੰ ਯਾਦ ਕਰਦੇ ਹੋਏ ਅੱਜ ਪਿੰਡ ਮਸਾਣੇ ਵਿਖੇ ਅਸੀਂ ਇਹ ਕੱਚੀ ਜਗ੍ਹਾ ਨੂੰ ਆਪਾਂ ਪੱਕਾ ਹਾਲ ਬਣਾ ਕੇ ਗੁਰੂ ਮਹਾਰਾਜ ਜੀ ਦਾ ਅੱਜ ਅਸ਼ੀਰਵਾਦ ਪ੍ਰਾਪਤ ਕੀਤਾ। ਗੁਰੂ ਗ੍ਰੰਥ ਸਾਹਿਬ ਜੀ ਦੇ ਅੱਜ ਸੁਖਮਨੀ ਸਾਹਿਬ ਦੇ ਪਾਠ ਪਾਏ, ਭੋਗ ਭੋਗ ਪਿਆ, ਗੁਰੂ ਦਾ ਲੰਗਰ ਕੀਤਾ ਔਰ ਵਾਹਿਗੁਰੂ ਦੀ ਕਿਰਪਾ ਰਹੀ, ਸੱਚੇ ਪਾਤਸ਼ਾਹ ਦੀ ਕਿਰਪਾ ਰਹੀ, ਸੰਤ ਬਾਬਾ ਹਜ਼ਾਰਾ ਸਿੰਘ ਦੀ ਕਿਰਪਾ ਰਹੀ, ਅਸ਼ੀਰਵਾਦ ਰਿਹਾ ਤੇ ਹਰ ਸਾਲ ਹੀ ਇਸ ਸਥਾਨ ਦੇ ਉੱਪਰ ਗੁਰੂ ਮਹਾਰਾਜ ਦੀ ਮਿਹਰਬਾਨੀ ਦੇ ਨਾਲ ਇਸੇ ਤਰ੍ਹਾਂ ਹੀ ਪ੍ਰੋਗਰਾਮ ਕੀਤਾ ਜਾਇਆ ਕਰੇਗਾ। ਮੈਂ ਉਹਨਾਂ ਵੀਰਾਂ ਨੂੰ, ਸਤਿਕਾਰਯੋਗ ਵੀਰਾਂ ਨੂੰ ਸੁਣਾ ਦੇਣਾ ਚਾਹੁੰਦਾ ਕਿ ਆਪਣੇ ਬਜ਼ੁਰਗਾਂ ਦੀ, ਕਿਉਂਕਿ ਜੇਕਰ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਸੱਤ ਸੱਤ ਅੱਠ ਅੱਠ ਪੰਜ ਪੰਜ ਦੋ ਦੋ ਬੱਚਿਆਂ ਨੂੰ ਪਾਲ ਸਕਦੇ ਆ, ਤੇ ਆਪਣੇ ਮਾਤਾ ਪਿਤਾ ਨੂੰ, ਇੱਕ ਮਾਤਾ ਇੱਕ ਪਿਤਾ ਨੂੰ ਨਹੀਂ ਆਪਾਂ ਪਾਲ ਸਕਦੇ?
ਪਾਲਣਾ ਚਾਹੀਦਾ। ਔਰ ਇਹ ਜਿਹੜੀ ਗੱਲ ਤੁਸੀਂ ਸਤਿਕਾਰਯੋਗ ਵੀਰ ਨੇ ਪੁੱਛੀ ਆ, ਇਹ ਝਾਖੋਲਾਰੀ ਦੀ ਗੱਲ ਆ। ਝਾਖੋਲਾਰੀ ਵਿਖੇ ਜਿਹੜਾ ਬਿਰਧ ਆਸ਼ਰਮ ਆ, ਉੱਥੇ ਉਹ ਬਜ਼ੁਰਗ ਗਏ ਆ, ਜਿਹੜੇ ਮਾਸਟਰ, ਉਹ ਮਾਸਟਰਾਣੀ ਮੇਰੇ ਲਾਗੇ ਪਠਾਨਕੋਟ ਦੇ ਲਾਗੇ ਗਈ ਆ, ਬੜੀ ਵਾਇਰਲ ਹੋ ਰਹੀ ਆ। ਔਰ ਸਾਰੇ ਪੂਰੇ ਪੰਜਾਬ ਨੂੰ, ਪੂਰੇ ਆਲ ਇੰਡੀਆ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਨੌਜਵਾਨ ਵੀਰਾਂ ਨੂੰ, ਬਜ਼ੁਰਗ ਜਿਹੜੇ ਮਾਤਾ ਮਾਤਾ ਠੰਡੀਆਂ ਛਾਵਾਂ, ਬਜ਼ੁਰਗਾਂ ਬਿਨਾਂ ਕੋਈ ਕਦਰ ਨਹੀਂ ਕਰਦਾ, ਮਾਵਾਂ ਬਿਨਾਂ ਕੋਈ ਕਦਰ ਨਹੀਂ ਕਰਦਾ। ਆਪਣੇ ਜਿਨ੍ਹਾਂ ਦੇ ਬਜ਼ੁਰਗ ਹੈ, ਸਾਂਭ ਲਓ ਮਾਪੇ। ਅਸੀਂ ਇੱਕ ਸੰਸਥਾ ਚਲਾਈ ਆ ਪਠਾਨਕੋਟ ਵਿਖੇ, ਜਿਹਦਾ ਮੱਲਨ ਸਾਹਿਬ ਹੈ ਉਹ ਪ੍ਰਧਾਨ ਆ। ਅਸੀਂ ਸੰਸਥਾ ਚਲਾਈ ਹੈ। ਅਸੀਂ ਹਰ ਮਹੀਨੇ, ਹਰ ਸਾਲ ਕਈ ਪ੍ਰੋਗਰਾਮ ਕਰਨੇ ਆ ਕਿ ਸਾਂਭ ਲਓ ਮਾਪੇ। ਜਿਹੜੇ ਆਪਣੇ ਮਾਪਿਆਂ ਨੂੰ ਨਹੀਂ ਸਾਂਭ ਸਕਦੇ, ਉਹ ਦੁਨੀਆ 'ਚ ਕੁਝ ਵੀ ਨਹੀਂ ਕਰ ਸਕਦੇ। ਸਾਂਭਣਾ ਚਾਹੀਦਾ ਮਾਪਿਆਂ ਨੂੰ।